ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਮੈਨੂੰ ਦੇਖ ਰਹੇ ਆ ਸਾਊਦੀ ਅਰਬੀਆ ਰਿਆਦ ਤੋਂ, ਤੇ ਆਪਾਂ ਕੀਤੇ ਨਵੇਂ ਵਲੌਗ ਦੀ ਸ਼ੁਰੂਆਤ, ਤੇ ਅੱਜ ਆਪਣਾ ਹੈਗਾ ਪਹਿਲਾ ਵਲੌਗ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਮਿੱਤਰ ਨਵੀ ਕੋਲ, ਦੇਖਦੇ ਹਾਂ ਅੱਜ ਉੱਥੇ ਕੁਛ ਨਾ ਕੁਛ ਬਣਾ ਕੇ ਖਾਂਦੇ ਹਾਂ ਤੇ ਨਾਲ ਨਾਲ ਕਰਦੇ ਹਾਂ vloging। ਮਿੱਤਰੋ, ਪਹਿਲਾ ਚੈਨਲ ਵੀ ਸੀਗਾ ਆਪਣਾ, ਉਹ ਹੋ ਗਿਆ ਕਿਸੇ ਕਾਰਨਾਂ ਕਰਕੇ ਬੰਦ, ਤੇ ਉਹ ਰਿਕਵਰ ਨਹੀਂ ਹੋ ਸਕਿਆ ਮੁੜ ਕੇ। ਤੇ ਹੁਣ ਆਪਾਂ ਨਵਾਂ ਚੈਨਲ ਬਣਾਇਆ, ਇਹਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੁੰਮੇ ਕਰਕੇ ਅੱਜ ਰਸ਼ ਹੈ ਨਹੀਂਗਾ, ਸਾਰੇ ਰੋਡ ਖਾਲੀ ਪਏ ਆ, ਕਿਉਂਕਿ ਇਸ ਟਾਈਮ ਸਾਰੇ ਸੁੱਤੇ ਪਏ ਨੇ ਅਰਬੀ ਲੋਕ, ਤਾਂ ਕਰਕੇ ਰੋਡਾਂ ਤੇ ਰਸ਼ ਹੈ ਨਹੀਂ। ਛੁੱਟੀ ਕਰਕੇ ਅੱਜ ਰੋਡ ਬਿਲਕੁਲ ਖਾਲੀ ਆ। ਆਪਾਂ ਪਹੁੰਚ ਗਏ ਨਵੀਂ ਦੇ ਰੂਮ ਕੋਲ। ਆਹ ਦੇ ਚੋਬਰ ਤੁਰਿਆ ਆਉਂਦਾ, ਲੁੱਕ ਗਿਆ ਦੇਖ ਕੇ, ਲੁੱਕ ਗਿਆ, ਲੁੱਕਦਾ ਪਤਾ ਨਹੀਂ ਕਾਹਦੇ ਅੱਜ। ਇਹ ਆ ਨਵੀਂ ਦਾ ਰੂਮ। ਅੱਜ ਬਣਨਗੇ ਆਲੂ ਵਾਲੇ ਪਰੌਂਠੇ। ਐ ਬਣਾ ਕੇ ਰੱਖਿਆ ਸਮਾਨ ਮੁੰਡੇ ਨੇ, ਆਟਾ ਵੀ ਗੁੰਨ ਕੇ ਰੱਖਿਆ, ਤਿਆਰੀ ਹੋ ਰਹੀ ਬਣਾਉਣ ਦੀ। ਲੁੱਕਦਾ ਕਾਹਦੇ ਹੁਣ?
ਇਨਸ਼ਾਅੱਲਾ ਬੱਕਰਾ ਤਰਤੀਬ ਆ।
ਇਹ ਕਿਹੜੀ ਤਰਤੀਬ?
ਇਨਸ਼ਾਅੱਲਾ ਆਣਾ ਬੱਕਰਾ ਸੋਈ ਦਾ ਪਰੌਠਾ। ਬਿਸਮਿਲ੍ਲਾ ਯਾ ਇਲਾਹੀ। ਨਵੀਂ ਵਿਆਹੀ ਬਹੂ ਲੱਗੀ ਚੜਨ ਚੌਂਤੇ ਤੇ ਕਦੇ ਫੁੱਲ ਫੁੱਲ ਨਹੀਂ ਫੁੱਲ ਨਹੀਂ ਸੱਟੇ ਇੱਥੇ।
ਚੁੱਲ੍ਹੇ ਤੇ ਲੱਗੇ, ਚੁੱਲ੍ਹਾ ਸ਼ੁਰੂ ਕਰਨ ਲੱਗੇ। ਲੈ ਪਹਿਲਾਂ ਮਿੱਠੀਆਂ ਬਣਾਉਣੀਆਂ ਮਾਮਾ, ਰੋਟੀਆਂ ਮਿੱਠੀਆਂ।
ਹੈਂ, ਮਿੱਠੀਆਂ ਬਾਅਦ ਚ ਵੀ ਮਾਮਾ ਬੇਲਣੇ ਹੀ ਪੈਂਦੇ ਹੁੰਦੇ ਆ।
ਹੂੰ
ਆਹ ਸਹੀ ਹੈ ਕੰਮ। ਆਟਾ ਨਰਮ ਲੱਗਦਾ, ਨਵੀਂ ਵਿਆਹੀ ਬਹੁਤ ਪਹਿਲੀ ਵਾਰੀ ਗੁੰਨਿਆ ਆਟਾ ਨਾ।
ਚੱਲ ਹੋਈ ਜਾਂਦਾ ਨਵੀਂ ਨਵੀਂ ਤੋਂ, ਕੋਈ ਨੀ।
ਹੈਂ,
ਨਵੀਂ ਵਿਆਹੀ ਵਹੁਟੀ ਤੋਂ ਹੋਈ ਜਾਂਦਾ ਗਲਤੀ ਨਵੇਂ ਘਰ 'ਚ।
ਲੈ ਉਹ ਪੁਰਾਣੇ ਘਰ ਕਿਤੇ ਉੱਥੇ ਉਹ ਕੰਮ ਨਹੀਂ ਕਰਦੀ ਰਹੀ, ਪਤਾ ਹੀ ਆ ਉਹਨੂੰ ਸਾਰਾ ਕੁਝ। ਬਾਬਾ ਆਟਾ ਨਰਮ ਲੱਗਦਾ। ਹੂੰ।
ਲਓ ਜੀ, ਆਟਾ ਕਰ ਲਿਆ ਜ਼ਿਆਦਾ ਨਰਮ ਮੁੰਡੇ ਨੇ। ਹੁਣ
ਨਵੀਂ ਵਿਆਹੀ ਬਹੂ ਨੇ ਆਟਾ ਯਾਰ ਨਾ ਪਹਿਲੀ ਵਾਰੀ ਗੁੰਨਿਆ ਨਾ, ਤਾਂ ਕਰਕੇ ਇਹ ਬਹੂ ਤੋਂ ਗਲਤੀ ਹੋ ਗਈ।
ਉੱਥੇ ਪੇਕਿਆਂ ਬਣਾਉਂਦੀ ਨਹੀਂ ਰਹੀ ਰੋਟੀਆਂ।
ਆਹ ਇਹਦਾ ਨਰਮੇ ਬਹੁਤ ਹੋ ਗਿਆ, ਆਲੂ ਮੇਰੇ ਹਿਸਾਬ ਨਾਲ ਬਾਹਰ ਨੂੰ ਨਿਕਲ ਜਾਣੇ ਆ।
ਲੈ ਲੱਗਦਾ ਪੇਕਿਆਂ ਬਣਾ ਪੇਕੇ ਬਣਾਈ ਨਹੀਂ ਇਹਨੇ ਕਦੀ ਰੋਟੀ।
ਉਹ ਮਾਂ ਨੇ ਮੇਰੀ ਨੇ ਕੰਮੇ ਨਹੀਂ ਕਰਨ ਦਿੱਤਾ ਮੈਨੂੰ ਸਾਰੀ ਜ਼ਿੰਦਗੀ। ਇਹ ਤਾਂ ਇੱਥੇ ਆਈ ਮੈਂ ਤਾਂ ਤੇਰੇ ਘਰੇ ਆਈ ਤਾਂ ਕਰਕੇ ਮੈਨੂੰ ਲਾਉਣਾ ਪੈ ਰਿਹਾ ਕੰਮ, ਕੰਮ ਕਰਨਾ ਪੈ ਰਿਹਾ, ਨਹੀਂ ਤਾਂ ਮੈਂ ਕਿੱਥੇ, ਮੇਰੇ ਮਾਪਿਆਂ ਨੇ ਤਾਂ ਫੁੱਲਾਂ ਵਾਂਗੂ ਰੱਖਿਆ ਮੈਨੂੰ।
ਹੂੰ
ਪਤਾ ਕੀ ਲੱਗਦਾ ਅੱਜ ਮੈਨੂੰ ਲੱਗਦਾ ਇਹ ਪਾਸ ਨਹੀਂ ਹੋਣਾ ਕਿਉਂਕਿ ਆਟਾ ਨਾ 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 ਕੱਲਾ ਹੀ ਬਣਾਉਣਾ ਮੈਂ ਤਾਂ।
ਇਹ ਦੋ ਜੋੜ ਕੇ ਬਣਾਉਣੇ ਆ ਜਾਂ ਕੱਲੇ ਕੱਲੇ ਬਣਾਉਣੇ ਆ? ਹੂੰ।
ਇਨਸ਼ਾਅੱਲਾ ਤਰਤੀਬ ਬੁੱਕਰਾ।
ਇਨਸ਼ਾਅੱਲਾ।
ਇਹਦੇ ਏਦਾਂ ਕਰ, ਥੋੜਾ ਕੁ ਬਣਾ ਕੇ ਟਾਕੀ ਲਾ ਇੱਕ ਮਾੜੀ ਕੁ। ਇਧਰ ਨੂੰ ਨਿਕਲ ਜਾਣਾ ਨਹੀਂ ਤਾਂ ਇਹਦਾ ਮਾਲ ਆ। ਇਹਦਾ ਕੀ ਕਰਾਂ, ਹੱਥ ਕਰਨਾ ਸਾਫ਼।
ਨਰਮ ਕਰ ਲਿਆ ਆਟਾ ਮੁੰਡੇ ਨੇ ਜ਼ਿਆਦਾ।
ਬਾਬਾ ਵੀ ਇਹਦਾ ਹੱਲ ਕੀ ਕਰੀਏ? ਸੁੱਕਾ ਪਾਣੀ
ਏਦੇ ਵਾਧਾ ਹੁੰਦਾ ਹੋਰ ਮਮਾ।
ਪਰੌਠਾ ਇਦਾਂ ਨਹੀਂ ਵੱਧਦਾ ਹੁੰਦਾ, ਦੇਖੀ ਤੂੰ ਵਧਾਉਂਦਾ ਮੈਂ।
ਆਈ ਦੀ ਤੈਨੂੰ ਕਹਿੰਦਾ ਉਂਗਲਾਂ ਨਾਲ
ਇਨਸ਼ਾਅੱਲਾ ਬੱਕਰਾ ਤਰਤੀਬ ਨਾ ਬੱਕਰਾ ਤਰਤੀਬ ਯਾਲਾ ਮਾਂ।
ਧੂੜਾ ਹੀ ਲਾਈ ਜਾਂਦਾ।
ਬਾਬਾ ਅੱਗੇ ਪਹਿਲਾਂ ਕਿੰਨੇ ਵਧੀਆ ਬਣਾਏ ਆ ਮੈਂ, ਤੈਨੂੰ ਪਤਾ ਆ।
ਆਹੋ,
ਹੁਣ ਤਾਂ ਐਤਕੀ ਥੋੜੀ ਮਿਸਟੇਕ ਹੋ ਗਈ, ਮੈਂ ਹਨੇਰੇ ਚ ਅਸਲ 'ਚ ਆਟਾ ਗੁੰਨਿਆ।
ਉਹ ਤਾਂ ਹੈਗਾ ਗੋਲ ਆ।
ਨਹੀਂ, ਅਸਲ 'ਚ ਮੈਂ ਹਨੇਰੇ 'ਚ ਆਟਾ ਗੁੰਨਿਆ,
ਨੇਰੇ ਚ ਮੂੰਹ ਨੇਰੇ ਗੁੰਨਿਆ।
ਮੂੰਹ ਹਨੇਰੇ ਜਾਣਾ ਉਹ ਫਿਰ ਤੇਰੇ ਭਾਈਏ ਨੇ ਜਾਣਾ ਸੀਗਾ ਨਾ ਪੱਠਿਆਂ ਨੂੰ, ਮੈਂ ਕਿਹਾ ਉਹ ਕਹਿੰਦਾ ਲਾਈਟ ਨਾ ਜਗਾਈ ਮੇਰੇ, ਨਹੀਂ ਕਹਿੰਦਾ ਮੇਰੀ ਨੀਂਦ ਖਰਾਬ ਹੋ ਜਾਣੀ।
ਆਹ, ਉਹ ਕਹਿੰਦਾ ਮੈਂ ਬ੍ਰੇਕਫਾਸਟ ਕਰਕੇ ਜਾਣਾ।
ਪਰੌਠੇ ਤਾਂ ਆਪਾਂ ਵਧੀਆ ਬਣਾਉਣੇ ਆ, ਟੈਨਸ਼ਨ ਨਾ ਲੈ ਤੂੰ।
ਹੂੰ,
ਇਨਸ਼ਾਅੱਲਾ ਦੇਖੀ ਸਭ ਵੀ ਪਰੌਠਾ। ਆਏ ਹਾਏ, ਉਹ ਤਾਂ ਘੇ ਲਾਓ ਮਾੜਾ ਕੁ ਬੁੱਗੇ।
ਕਿਆ ਬਾਤ ਹੈ।
ਤੁਸੀਂ ਤੁਸੀਂ ਕੀ ਕਰਦੇ ਆ? ਏਦਾਂ ਘੇ ਲਾਈਦਾ ਹੁੰਦਾ, ਏਦਾਂ ਏਦਾਂ ਘੇ ਲਾਉਣਾ ਇੱਥੇ। ਪਰੌਠਾ ਦੇਖ ਤਾਂ ਸਹੀ ਬਣ ਰਿਹਾ, ਘੇ ਲਾਊ ਇਹ ਬਸ।
ਹਾਂ, ਕਿਆ ਬਾਤ ਹੈ। ਇੱਧਰ ਵੀ ਲਾਉਣਾ ਲਿਆ ਕਿੱਥੇ?
ਘੇ ਜਿਆਦੇ ਥੋੜਾ ਲਾਈ, ਕੋਲੇਸਟ੍ਰੋਲ ਦੀ ਸਮੱਸਿਆ ਜ਼ਿਆਦੇ ਆ, ਨਾੜਾਂ ਨਾੜਾਂ ਬਲੌਕ ਹੋ ਜਾਂਦੀਆਂ ਪਰੌਠਿਆਂ ਦੇ ਚੱਕਰਾਂ ਦੇ ਵਿੱਚ।
ਘਰ ਦਾ, ਘਰ ਦਾ ਦੇਸੀ ਘੇ। ਨਹੀਂ, ਓਹ ਕਿਆ ਬਾਤ ਹੈ।
ਬਸ ਕਰ ਤੂੰ ਮਾਮਾ, ਡੇਢ ਚਮਚਾ ਇੱਕ ਤੇ ਲਾਤਾ ਗਾਹਾਂ, ਇੱਥੇ ਕਿਹੜਾ ਹੁਣ ਇੰਡੀਆ ਤੋਂ ਕੋਈ ਆਉਣਾ।
ਗਰਮ ਹੈ। ਵਧੀਆ ਪਰੌਠਾ ਤਾਂ ਨਰਮ ਹੈ ਤਾਂ।
ਘਰ ਦਾ ਦੇ ਖਾ ਕੇ ਤੂੰ ਦੁਬਾਰਾ ਫੇਰ ਆਉਂਗਾ ਅਗਲੀ ਵਾਰੀ ਜੁੰਮੇ ਨੂੰ, ਅਗਲੀ ਵਾਰੀ ਫੇਰ ਕਹੂੰਗਾ ਕਿ ਬਾਈ ਉਦਾਂ ਦੇ ਪਰੌਠੇ ਚਾਹੀਦੇ ਮੈਨੂੰ। ਇਹ ਪਰੌਠੇ ਕਿਤੇ ਆਮ ਦੁਕਾਨਾਂ ਤੋਂ ਨਹੀਂ ਮਿਲਦੇ, ਪੂਰੇ ਸਾਊਦੀ ਅਰਬ ਚੋਂ ਨਹੀਂ ਇਹ ਮਿਲਣਾ ਤੈਨੂੰ।
ਜ਼ਿਆਦਾ ਲੱਗ ਗਿਆ ਕਿ ਕੋਈ ਨਹੀਂ, ਦੇਸੀ ਘੇ ਹੀ ਆ।
ਉਹੀ ਲਾਉਣਾ, ਦੇਸੀ ਦੂਸੀ ਨਹੀਂ ਹੈਗਾ।
ਮੁੰਡਾ ਮੁੰਡਾ ਅਵੋਕਾਡੋ ਖਾਂਦਾ ਅੱਜ ਕੱਲ।
ਐਵੋਕਾਡੋ ਦਾ ਸੁਭਾਅ ਇਹ ਮਾਮਾ ਚੌਥੇ ਦਿਨ ਤਾਂ ਨਰਮ ਹੋਇਆ ਜਾ ਕੇ, ਪਹਿਲਾਂ ਤਾਂ ਏਦਾਂ ਜਿੱਦਾਂ ਜਵਾੜੇ ਤੋੜਨੇ ਹੁੰਦੇ ਨੇ।
ਹਾਰਡ ਵਾਲਾ ਸੀ ਨਾ।
ਹਾਰਡ ਬਾੜਾ ਮੈਂ ਤਾਂ ਦੇਖ ਕੇ ਲਿਆ, ਮੈਂ ਕਿਹਾ ਸਸਤਾ ਲੱਗਾ।
ਇਹ ਆ ਮੇਰੇ ਵੀਰੇ ਅਵੋਕਾਡੋ ਜਿਹੜਾ ਇੰਡੀਆ ਮਿਲਦਾ ਡੇਢ ਸੌ ਦਾ ਇੱਕ, ਡੇਢ ਸੌ ਰੁਪਏ ਦਾ ਇੱਕ ਮਾਰਾ ਇੰਡੀਆ।
ਇੱਥੇ ਇੱਥੇ ਵੀ ਮਹਿੰਗਾ ਹੀ ਆ।
ਇੱਥੇ ਠੀਕ ਆ, ਆਪਣੀ ਰੇਂਜ 'ਚ ਹੀ ਆ। ਚੰਗਾ ਮੋਟਾ ਬਣਾਤਾ ਤਾਂ ਓਏ।
ਨਹੀਂ ਨਹੀਂ, ਪਰ ਤੂੰ ਹੀ ਕਹਿੰਦਾ ਇਹਦੇ ਵਿੱਚ ਮਾਲ ਦੂਆ ਪਾਈ, ਇਹ ਮਾਲ ਜ਼ਿਆਦਾ ਹੀ ਪੈ ਗਿਆ, ਇਹ ਹਿਲਦਾ ਹੀ ਨਹੀਂ ਇੱਥੋਂ।
ਕਿੰਨਾ ਮੋਟਾ ਬਣਾਤਾ ਓਏ।
ਨਹੀਂ,
ਆਟਾ ਪਤੰਦਰ ਨੇ ਜ਼ਿਆਦਾ ਨਰਮ ਕਰ ਲਿਆ ਅੱਜ।
ਬਿਸਮਿਲ੍ਲਾ ਬਿਸਮਿਲ੍ਲਾ। ਅਸਲ 'ਚ ਪਤਾ ਕੀ ਚੱਕਰ ਵਾ, ਤੇਰੀ ਗੱਲ ਸਹੀ ਆ, ਇਹ ਤਾਂ ਫੇਰ ਇਦਾਂ ਦੀਆਂ ਬਣਨੀਆਂ ਹੁਣ।
ਮਿੱਠੀ ਰੋਟੀ ਨਹੀਂ ਬਣਾਈ ਪਹਿਲਾਂ ਤਾਂ।
ਹੁਣ ਸਹੁਰਿਆਂ ਦੇ ਵਿੱਚ ਇਹੀ ਕੁਝ ਹੋਣਾ, ਹੁਣ ਸਹੁਰਿਆਂ ਦੇ ਵਿੱਚ ਏਦਾਂ ਅੰਨੇ ਦੀ ਅੱਖਾਂ ਵਰਗੀਆਂ ਰੋਟੀਆਂ ਚੱਲਣੀਆਂ, ਨਾਲੇ ਖਾਣਗੇ ਤੇ ਨਾਲੇ ਗਾਲਾਂ ਕੱਢਣਗੇ। ਇੱਧਰੋਂ ਕੱਲ੍ਹ ਦੇ ਕੋਰਨਰ ਕੱਢੀ ਜਾਂਦਾ ਇਹ।
ਮੋਟਾ ਜ਼ਿਆਦਾ।
ਸਾਬੀ ਮੋਟਾ ਨਹੀਂ, ਇਹ ਚ ਮਾਲ ਪਾਓ ਜਿੱਦਾਂ ਹੀ ਬਣ ਗਿਆ ਹੈਂ।
ਐਡਾ ਪਰੌਠਾ ਤਵੇ ਜਿੱਡਾ।
ਇਹ ਤਵੇ ਜਿੱਡਾ ਹੀ ਬਣ ਗਿਆ, ਇੱਥੇ ਢੱਕਣ ਵੀ ਰੱਖਦਾ, ਪਰੌਠਾ ਠੰਡਾ ਹੋਈ ਜਾਂਦਾ।
ਆਹ ਢੱਕਣ
ਨਹੀਂ, ਉੱਥੇ ਕੁਛ ਹੈ ਨਹੀਂ।
ਇਹਨੇ ਕੀ ਕਰਨਾ?
ਬੁੜੀਆਂ ਤਾਂ ਆਉਂਦੀਆਂ ਜਿਹੜੀਆਂ ਉੱਥੇ ਉੱਥੇ ਬਣਾ ਬਣਾ ਕੇ ਰੋਟੀਆਂ ਦਈ ਉਹ, ਪਰ ਭੈਣ ਸਪੀਡ ਹੀ ਉਹਨਾਂ ਦੀ ਬਹੁਤ ਤਾੜ ਤਾੜ ਮਾਰਦੀਆਂ ਲਾ ਲਾ ਕੇ, ਪਤਾ ਨਹੀਂ ਕੀ ਚੱਕਰ।
ਪਰੌਠੇ ਕਿੱਡੇ। ਆਹ ਦੇ ਕਿੱਡਾ ਪਰੌਠਾ ਇੱਧਰ।
ਹੂੰ
ਪਰੌਠਾ ਬਾਬੇ ਨਰਮ ਹੈ ਉਦਾਂ।
ਪਰੌਠਾ ਨਰਮ, ਆਟਾ ਘਰ ਦਾ। ਕਣ ਕਣ
ਆਟਾ ਉਹ ਉਹ ਤੂੰ ਇਹ ਉਹ ਕੱਲ- ਉਹ ਵਾਲਾ ਆਟਾ ਇਹ ਚਿੱਟਾ ਪਵਾਇਆ ਵਿੱਚ ਇਹਦੇ।
ਕਿਹੜਾ?
ਵਧੀਆ ਇਸ
ਪਰੌਠਾ ਦੂਆ ਪਾਸਾ ਦਾ,
ਅੱਜ ਖਾਣਗੇ ਸਾਊਦੀ ਅਰਬ ਵਿੱਚ ਪਰੌਠੇ। ਸਾਊਦੀ ਅਰਬ ਵਿੱਚ ਪਰੌਠੇ ਖਾ- ਖਾਏ ਜਾਣਗੇ ਅੱਜ
ਦੂਜਾ ਪਾਸਾ ਤਾਂ ਕਹਿੰਦਾ ਦਿਖਾ ਮਾਮਾ, ਪਾਸਾ ਹੀ ਉਹ ਦਿਖਾਈ।
ਘਰੇ ਬਣਾ ਕੇ। ਫੱਟੇ ਦੇ ਵੇਲੇ ਜਾ ਰਹੇ ਪਰੌਠੇ।
ਫੱਟਾ ਮਾਮਾ, ਵੇਲਣਾ, ਚਕਲਾ ਵੇਲਣਾ ਇਹ। ਸਾਊਦੀ ਸਾਲੇ ਸਾਡੇ ਤਮੀਜ਼ ਖਾਂਦੇ, ਅਸੀਂ ਦੇ ਪਰੌਠੇ ਖਾਂਦੇ ਹੈਂ। ਦੇਖ ਕਮਾਲ ਦੀ ਗੱਲ। ਹੁਣ ਉਹਨਾਂ ਨੂੰ ਤਮੀਜ਼ ਲਿਆ ਕੇ ਦੇ ਕੇ ਹਟਿਆ। ਆਹ ਪਰੌਠਾ ਇੱਕ ਨੰਬਰ ਬਣਨਾ।
ਹੱਦੋਂ ਵੱਧ ਵੱਡੇ ਪਰੌਠੇ ਬਣਾਈ ਜਾਂਦਾ ਮੁੰਡਾ, ਤਵੇ ਨਾਲ ਵੀ ਵੱਡਾ।
ਗੱਲ ਇਹ ਆ, ਪੂਰਾ ਪੱਕ ਰਿਹਾ ਕਿ ਨਹੀਂ?
ਬਣ ਤਾਂ ਵਧੀਆ ਰਿਹਾ, ਪਰ ਪਰੌਠਾ ਦੇ ਤਵੇ ਤੋਂ ਵੀ ਬਾਹਰ ਜਾਂਦਾ। ਆਹ ਦੇ।
ਹੂੰ।
ਚੱਲ ਕੋਈ ਨੀ। ਪਰਦੇਸ ਹੈ ਮੁੰਡਿਆ, ਪਰਦੇਸ।
ਮਾਮਾ, ਇੰਨਾ ਥੋੜਾ ਸਾਨੂੰ ਪਰੌਠੇ ਪਰੌਠੇ ਖਵਾਉਣ ਲੱਗਾ ਮੈਂ ਉਹਨਾਂ ਨੂੰ ਦੇ।
ਨਵੀਂ ਨੇ ਬਿੱਲੀ ਵੀ ਰੱਖੀ ਹੈ।
Good morning.
ਭੱਜ ਗਈ। ਅੱਖਾਂ ਦੇਖ ਬਾਬੇ ਕਿੱਦਾਂ ਦੀਆਂ ਇਹਦੀਆਂ,
ਬੱਚਾ ਪਾਇਆ ਹੈ ਆਪਾਂ, ਬੱਚਾ
ਹੈ ਪੀੜੀਆਂ ਹੀ ਆ।
ਆ ਜਾ ਸੀਗਾ ਇਹ। ਇਹਨੇ ਮੈਂ ਥੱਲੇ ਰਹਿائش ਵੀ ਬਣਾਈ ਆ ਉੱਥੇ, ਉਹ ਥੱਲੇ ਉਹਦੇ ਝਾਰਨੇ ਦੇ ਥੱਲੇ ਰਹਿائش ਬਣਾਈ ਹੋਈ।
ਕਿੱਥੇ ਐ ਝਰਨੇ ਆਉਂਦੀ ਨੀ ਕੋਲ ਨੂੰ, ਡਰੀ ਜਾਂਦੀ। ਆਇਓ ਚਲਿਏ, ਪੱਤੀ ਲੈ ਕਰਦੇ। ਇਹ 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 ਨਵੀਂ ਯੂਪੀ ਦਾ ਬੰਦਾ, ਯੂਪੀ ਕੇ
ਹੂੰ।
चलो भाई, चलो चलो चलो, हम चलते हैं आज बकाले पे।
ਆਪ ਕਿਧਰ ਸੇ? ਆ ਹੁੰਦਾ ਵਲੌਗ।
ਕਹਾਂ ਚਲਤੇ ਹੈਂ? ਇਹਦੇ ਬੂਟਾਂ ਤਾਂ ਮਾਰ ਮਾੜਾ ਕੈਮਰਾ ਐਡੀ ਡਰਦੇ ਪਏ ਹੋ ਜਿਹੜੇ ਨੇ।
ਆ ਜਾ।
ਓਏ।
ਚਾਹ ਬਣਾਉਣ ਲੱਗੇ ਸੀ ਤੇ ਚਾਹ ਪੱਤੀ ਖਤਮ ਹੋ ਗਈ ਨਵੀਂ ਦੇ ਰੂਮ 'ਚ, ਤੇ ਇੱਕ ਆਪਾਂ ਆਪਣੇ ਲਈ ਲੈ ਲਈ, ਇੱਕ ਨਵੀਂ ਲਈ ਲੈ ਲਈ। ਤੇ ਚਾਹ ਬਣਾਵਾਂਗੇ ਹੁਣ ਜਾ ਕੇ ਪੀਵਾਂਗੇ। ਇਹ ਆ ਸਾਊਦੀ ਟੀ, ਸਾਊਦੀ ਦੀ ਚਾਹ ਪੱਤੀ ਇਹ।
दो एक अपने ले लिया,
एक अपने लिए लिया। कार्ड है।
एक ले लिया बस।
हम्म
मशीन का भी लो।
सलाम वालेकुम। नहीं बता जा रहे।
हो गया, शुक्रिया।
वो ग्राइंडर है।
ਆ ਜਾ ਵੀ ਚਲੀਏ। ਚਾਹ ਪੱਤੀ ਲੈ ਲਈਏ ਆਪਾਂ, ਚਾਹ ਪੱਤੀ ਤੋਂ ਬਿਨਾਂ ਚਾਹ ਕਾਹਦੀ। ਫੜ ਓਏ ਮੁੰਡਿਆ।
मैं बता दो, मैं
ਹੂੰ
इलेक्ट्रिक अच्छा इलेक्ट्रिक की चाहिए ना।
क्या वो दूसरे गाड़ी, बुड्ढे की दूसरी गाड़ी। होल मिल्क, क्या बात है, फुल फैट है,
ਚਾਹ ਇਹਦੀ ਬਣਦੀ ਆ ਇੱਕ ਨੰਬਰ, ਬਾਕੀ ਚਾਹੇ ਜੋ ਮਰਜ਼ੀ ਆ।
ਫੁੱਲ ਕਰੀਮ ਹੈ ਇਹ।
ਨਹੀਂ, ਇਹ ਥੋੜੀ ਕਰੀਮ ਇਹਦੇ ਵਿੱਚ। ਪਰੇ ਹਟਿਓ ਮਾੜਾ ਕੁ ਤੁਸੀਂ, ਪੈਰ ਸਾਈਡ ਨੂੰ ਕਰਿਓ ਤਾਂ।
ਕਿੰਨਾ ਕੁ ਪਾਈ ਓਏ?
ਪਾਦੇ ਪਾਦੇ, ਮਾੜੀ ਕੁ ਚਾਹ ਤਾਂ ਦੂਈ ਹੋਵੇ।
ਹਾਂ ਹਾਂ
ਉਹਦੇ ਵੱਲੋਂ ਏਦੇ ਮਾਰਦੇ ਆ ਕਿ ਲੈ ਕੇ ਆਉਂਦਾ।
ਬਸ।
ਉਹ ਪਲੇਟ ਲੈ ਕੇ ਆਉਂਦਾ।
ਲਓ ਵੇ ਮਿੱਤਰੋ, ਪਰੌਠੇ ਬਣ ਕੇ ਤਿਆਰ ਨੇ। ਓਏ ਹੋਏ ਹੋਏ ਹੋਏ, ਨਾਲ ਗੋਭੀ।
ये हमारा बावर्ची है।
ਓਏ ਲਓ
आज
ਚਲਾ ਲਾ ਓਏ।
ਜੀ, ਪਰੌਠੇ ਰੈਡੀ ਹੈ ਸਾਡੇ,
ਇਹ ਬਣਾਏ ਦੇ ਨਾ, ਨਵੀਂ ਵਿਆਹੀ ਬਹੂ ਨੇ ਬਣਾਏ ਆ ਪਰੌਠੇ। ਨਵੀਂ ਵਿਆਹੀ ਬਹੂ ਨੇ ਅੱਜ ਬਣਾਏ ਪਰੌਠੇ, ਦੇਖ ਇੱਕ ਨੰਬਰ ਦੇਸੀ ਘੇ ਨਾਲ ਚਾਹ।
ਨਾਲ ਗੋਭੀ ਦੀ ਸਬਜ਼ੀ, ਦਹੀਂ ਆ, ਚਾਹ। ਕਿਆ ਬਾਤ ਹੈ। ਹੁਣ ਖਾਣੇ ਆ ਤੇ ਇੰਜੋਏ ਕਰਨ ਲੱਗੇ ਆ। ਬਹੁਤ ਵਧੀਆ।
ਇਹ ਕੁਛ
ਓਏ ਹੋਏ ਹੋਏ,
ਗੋਭੀ ਦੇ ਵਿੱਚ ਮਟਰ ਪਾਏ ਹੋਇਆ, ਕਦੇ ਮਾਰੋ ਮਾਰ।
ਘਰ ਵਾਲੀ ਫੀਲਿੰਗ ਆਉਂਦੀ ਆ।
ਹੈਂ,
परफेक्ट बना, एक नंबर।
ਮਿਹਨਤ ਵੀ ਕਰਨੀ ਪੈਂਦੀ ਆ। ਸਵੇਰੇ ਮੈਂ ਉੱਠ ਕੇ ਮੂੰਹ ਨਹੀਂ ਧੋਤਾ ਪਹਿਲਾਂ, ਮਹਾਰਾਜ ਆਲੂ ਛਿੱਲੇ।
ਓਏ ਹੋਏ ਹੋਏ, ਗੋਭੀ ਨਾਲ ਦਹੀਂ। ਪਰੌਠੇ ਸਾਰੇ ਖਾ ਹੋ ਗਏ ਨੇ, ਬੜੇ ਟੇਸਟੀ ਸੀਗੇ, ਸਾਰੇ ਹੀ ਖਾ ਲਏ ਪਤੰਦਰਾਂ ਨੇ, ਵਿਹਲਾ ਕਰਤਾ ਸਾਰਾ ਕੁਛ।
ਇਹ
ਆਹ ਹਜੇ ਖਾਈ ਜਾਂਦਾ ਮੁੰਡਾ।
ਮੈਦਾਨ ਪੱਧਰਾ ਕਰਤਾ।
ਇਹ ਬਿਹਾਰ ਦਾ, ਬਿਹਾਰ ਤੋਂ ਤੂੰ? ਯੂਪੀ ਸੇ ਹੈ? ਯੂਪੀ ਸੇ।
ਬੜਾ ਪੰਜਾਬੀ ਆ, ਗੋਰਖਪੁਰ ਤੋਂ ਆ।
ਪਰੌਠੇ ਪਰੂਠੇ ਖਾਣ ਤੋਂ ਬਾਅਦ ਚਲੇ ਗਏ ਸੀ ਵੀਡੀਓ ਸ਼ੂਟ ਕਰਨ,
ਸ਼ੂਟਿੰਗ ਹੋ ਗਈ ਡਨ।
ਸ਼ੂਟਿੰਗ ਹੋ ਗਈ ਡਨ, ਤੇ ਹੁਣ ਆਪਾਂ ਚੱਲੇ ਆਂ ਘਰ ਨੂੰ।
ਮੂਹਰੇ ਰੋਡ ਬੰਦ ਕੀਤਾ ਆ।
और सारे बंदे ना लाइक करो, सब्सक्राइब करो, फॉलो करो।
ਅੱਛਾ, ਰੋਡ ਬੰਦ ਆ, ਚੱਲ ਕੋਈ ਨੀ।
ਹਾਂ,
ਇਹ ਆਪਣਾ ਮਿੱਤਰ ਯੂਪੀ ਵਾਲਾ ਬੜਾ ਘੈਂਟ, ਵਧੀਆ ਸਾਥ ਦਿੰਦਾ ਆਪਣਾ ਵੀਡੀਓ 'ਚ।
ਸਟੂਡੀਓ ਸਟੂਡੀਓ
ਇਹ ਆ ਕੈਮਰਾਮੈਨ ਆਪਣਾ।
ਇਹ ਸਟੂਡੀਓ ਆ ਜੀ, Jakhu studio, Phagwara, near railway station ਫਾਟਕ।
ਹਾਂ।